I was happy that I was able to keep my calm.
India 17 ਸਾਲ ਬਾਅਦ ਵਰਲਡ ਕੱਪ ਜਿੱਤ ਗਿਆ ਹੈ। ਸੋ ਅੱਜ USA ਦੇ ਵਿੱਚ ਫਾਈਨਲ ਮੈਚ ਜਿਹੜਾ ਸੀਗਾ, ਇੰਡੀਆ ਔਰ ਸਾਊਥ ਅਫਰੀਕਾ ਦਾ ਫਾਈਨਲ ਮੈਚ ਹੋਇਆ, ਜਿਸ ਦੇ ਵਿੱਚ 7 ਰਨ ਦੇ ਨਾਲ ਇੰਡੀਆ ਦੀ ਜਿਹੜੀ ਆ ਜਿੱਤ ਹੋਈ ਆ। ਸੋ ਇਸ ਟੂਰਨਾਮੈਂਟ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਜਸਪ੍ਰੀਤ ਬੁਮਰਾਹ ਨੂੰ ਮੈਨ ਆਫ the tournament ਚੁਣਿਆ ਗਿਆ ਤੇ ਇਸ ਮੈਚ ਵਿੱਚ ਵਿਰਾਟ ਕੋਹਲੀ ਮੈਨ ਆਫ the match ਰਹੇ, ਜਦ ਕਿ ਸਾਰੇ ਇੰਡੀਅਨ ਖਿਡਾਰੀਆਂ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਔਰ ਹਾਰਦਿਕ ਨੇ ਅੱਜ ਕਮਾਲ ਕਰਤਾ ਤੇ ਜਸਪ੍ਰੀਤ ਬੁਮਰਾਹ ਤੇ ਅਰਸ਼ਦੀਪ ਤੇ ਸਾਰੇ ਹੀ ਜਿੰਨੇ ਵੀ ਇੰਡੀਆ ਦੇ ਬੈਟਸਮੈਨ ਆ, ਸਾਰਿਆਂ ਦੀ ਬਹੁਤ ਵਧੀਆ ਪਰਫਾਰਮੈਂਸ ਰਹੀ। ਇੰਡੀਆ ਵਰਲਡ ਕੱਪ T20 India ਨੇ ਜਿੱਤ ਲਿਆ।